ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹੁੰਚੇ ਜੀ ਰਾਤ, ਮਿੰਨੀ ਪੰਜਾਬ ਬਣਿਆ ਪਿਆ, ਤੁਹਾਨੂੰ ਦਿਖਾਉਣਾ। ਦੇਖੋ ਤਾਂ ਕੋਈ ਕਹਿ ਨਹੀਂ ਸਕਦਾ ਵੀ ਆਪਾਂ ਮਹਾਰਾਸ਼ਟਰ ਦੀ ਧਰਤੀ ਪਰ ਆ, ਜਮਾਂ ਮਿੰਨੀ ਪੰਜਾਬ ਬਣਿਆ ਪਿਆ। ਲੇਟ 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 ਪਹੁੰਚ ਗਏ ਜੀ, ਨੌ ਵਜੇ ਪੂਰਾ ਟ੍ਰੇਨ ਪਹੁੰਚ ਚੁੱਕੀ ਆ ਸੱਚਖੰਡ ਸ੍ਰੀ ਹਜੂਰ ਸਾਹਿਬ ਵਿਖੇ। ਦੇਖੋ ਸਟੇਸ਼ਨ ਨੂੰ ਵੀ ਨਾ ਮਤਲਬ ਐਨ ਵਧੀਆ ਤਿਆਰ ਕੀਤਾ ਹੋਇਆ। ਬਈ ਧੰਨੇ ਆ ਬਾਬੇ, ਦੇਖ ਲਓ ਬਾਬਾ ਨਿਧਾਨ ਸਿੰਘ ਲੰਗਰ ਵਾਲਿਆਂ ਦੀ ਨਾ ਬੱਸਾਂ ਦੇਖ ਲਓ ਤਿਆਰ ਬਰ ਤਿਆਰ ਖੜੀਆਂ, ਦਸ ਬੱਸਾਂ ਹੋਣੀਆਂ ਮੈਂ ਕਹਿੰਦਾ। ਦੇਖੋ ਪਿੱਛੇ ਤੱਕ ਇੱਕ 'ਚ ਅਸੀਂ ਬੈਠੇ ਹਾਂ, ਸੇਵਾਦਾਰ ਆਪਣੇ ਆਪ ਸਮਾਨ ਵਿਚਾਰੇ ਰੱਖ ਲਏ। ਦੇਖ ਲਓ ਹਾਕਾਂ ਮਾਰ ਮਾਰ ਕੇ। ਦੇਖ ਲਓ ਬਾਬਾ ਨਿਧਾਨ ਸਿੰਘ ਲੰਗਰ ਵਾਲੇ ਦੇ ਉੱਥੇ ਸਰਾਂ 'ਚ ਰਹਾਂਗੇ ਅੱਜ, ਜਿੰਨੇ ਵੀ ਦੋ ਚਾਰ ਦਿਨ ਰਹਿਣਾ। ਦੇਖੋ ਤਾਂ ਰਾਤ ਦਾ ਦ੍ਰਿਸ਼ ਨੰਦੇੜ ਸ਼ਹਿਰ ਦਾ। ਵਾਹਿਗੁਰੂ ਦੀ ਕਿਰਪਾ ਨਾਲ ਨਾ ਆਪਾਂ ਨੂੰ ਇਹ ਸਰਾਂ ਵਿੱਚ ਨਾ ਕਮਰਾ ਮਿਲ ਗਿਆ, ਉਹ ਤੀਜਾ ਨਹੀਂ ਥੱਲੇ ਤੋਂ। ਜਾਣੀ ਕਿ ਸੰਗਤ ਬਹੁਤ ਜ਼ਿਆਦਾ ਬਾਈ ਇੱਥੇ, ਬਹੁਤ ਔਖਾ ਕਮਰਾ ਮਿਲਦਾ। ਬਾਬਾ ਬੁੱਢਾ ਜੀ ਐਨ ਆਰ ਆਈ ਯਾਤਰੀ ਨਿਵਾਸ ਹੋ ਗਈ, ਮਹਾਰਾਜ ਦੀ ਕਿਰਪਾ ਕਮਰਾ ਆਪਾਂ ਨੂੰ ਮਿਲ ਗਿਆ। ਸੱਚੀ ਗੱਲ ਆ ਬਾਈ, ਉਰੇ ਪੱਖੇ ਚੱਲਦੇ ਆ ਦੇਖੋ, ਐਨ ਪੂਰੀ ਹੈਗੀ ਹੈ, ਜਿਵੇਂ ਆਪਣੇ ਮਾਰਚ 'ਚ ਹੁੰਦਾ ਮੌਸਮ, ਉਹੋ ਜਿਹਾ ਮੌਸਮ ਆ। ਕਰੋ ਜੀ ਦਰਸ਼ਨ ਬਾਬਾ ਨਰਿੰਦਰ ਸਿੰਘ ਜੀ ਲੰਗਰਾਂ ਵਾਲੇ, ਆਉਣ ਦੀ ਰਿਹਾਇਸ਼ ਆ ਮੌਜੂਦਾ ਮਹਾਂਪੁਰਸ਼। ਬੜੀ ਸਖਤ ਡਿਊਟੀ ਆ। ਰਾਤ ਅਸੀਂ ਗਿਆਰਾਂ ਵਜੇ ਗਏ ਔਰ ਤੋਂ ਰਾਤ ਦੇਖ ਲਓ ਗਿਆਰਾਂ ਵਜੇ ਬੈਠੇ ਸੀਗੇ, ਸਾਨੂੰ ਚਾਬੀਆਂ ਦਿੱਤੀਆਂ। ਉਹ ਤੋਂ ਬਾਅਦ ਹੁਣ ਸਵੇਰ ਦੇ ਫੇਰ ਬੈਠੇ ਦੇਖ ਲਓ। ਸਾਰੀਆਂ ਪੰਜਾਬ ਨੰਬਰ ਗੱਡੀਆਂ ਦੇਖ ਲਓ, ਜਾਂਦੀਆਂ ਦੇਖ ਲਓ ਲੋਕ, ਪੰਜਾਬ ਨੰਬਰ ਆਏ ਵੀਆਂ ਗੱਡੀਆਂ ਦੇਖੋ ਸਾਰੀਆਂ ਹੀ ਆਹ ਜਿੰਨੀਆਂ ਖੜੀਆਂ। ਕਰੋ ਜੀ ਦਰਸ਼ਨ ਮਹਾਰਾਜ ਦੇ ਅੰਸ਼ ਵੰਸ਼ ਜਿਹੜੇ ਘੋੜੇ ਸੀ ਉਹਨਾਂ ਦਾ ਘੋੜਾ ਦੇਖੋ। ਲਓ ਜੀ ਕਰੋ ਜੀ ਦਰਸ਼ਨ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਅਬਚਲ ਨਗਰ ਨਾਂਦੇੜ ਦੇ ਜੀ। ਬੜੀ ਨਾ ਮਨ ਨੂੰ ਖੁਸ਼ ਹੁੰਦਾ ਉਰੇ ਆ ਕੇ ਬਹੁਤ ਜ਼ਿਆਦਾ। ਦੇਖੋ।